ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ, ਬਹੁਤ ਨਿਰਾਸ਼ ਹਾਂ, ਕੁਝ ਵੀ ਨਹੀਂ ਸਮਝ ਲੱਗਦਾ ਕਿ ਅਸੀਂ ਕੀ ਕਰੀਏ। ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਦੀਆਂ ਜੋ ਵੀ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਉਹਨਾਂ ਨੂੰ ਦੂਰ ਕਰਨ ਦਾ ਹੱਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਵੀਰ ਦੀ ਹੱਡ ਬੀਤੀ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਇੱਕ ਵੀਰ ਨੇ ਆਪਣੀ ਹੱਡ ਬੀਤੀ ਦੱਸੀ ਕਿ ਜਿਨ੍ਹਾਂ ਨੇ ਘਰ ਦੇ ਵਿੱਚ ਹੀ chupehra sahib ਕੱਟਿਆ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਕਿਰਪਾ ਵਰਤਾਈ, ਉਹਨਾਂ ਦਾ ਕਾਰਜ ਸਿੱਧ ਕੀਤਾ ਤੇ ਉਹਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਉਹ ਦਰ ਹੈ ਜਿੱਥੇ ਸ਼ਰਧਾ ਭਾਵਨਾ ਦੇ ਨਾਲ ਮੰਗਿਆ ਸਭ ਕੁਝ ਮਿਲ ਜਾਂਦਾ ਹੈ। ਸੱਚੇ ਮਨ ਦੇ ਨਾਲ ਕੀਤੀ ਹੋਈ ਅਰਦਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਸੁਣਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀ ਕਿਰਪਾ ਜ਼ਰੂਰ ਕਰਦੇ ਨੇ। ਉਹ ਕਦੇ ਵੀ ਆਪਣੇ ਦਰ ਤੋਂ ਆਪਣੇ ਬੱਚਿਆਂ ਨੂੰ ਖਾਲੀ ਨਹੀਂ ਮੋੜਦੇ। ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਦੇ ਨੇ। ਸਾਨੂੰ ਹਮੇਸ਼ਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਉਹਨਾਂ ਦੇ ਉੱਤੇ ਭਰੋਸਾ ਬਣਾ ਕੇ ਰੱਖਣਾ ਚਾਹੀਦਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਵੀਰ ਉੱਤੇ ਕਿਰਪਾ ਕੀਤੀ, ਉਹਨਾਂ ਦਾ ਕਾਰਜ ਸਿੱਧ ਕੀਤਾ। ਸੰਗਤ ਜੀ, ਉਹ ਵੀਰ ਦੱਸਦੇ ਨੇ ਕਿ ਉਹ ਗੁਰੂ ਸਾਹਿਬ ਦੀ ਨਗਰੀ ਹਜੂਰ ਸਾਹਿਬ ਦੇ ਨੰਦੇੜ ਸ਼ਹਿਰ ਦੇ ਰਹਿਣ ਵਾਲੇ ਨੇ। ਉਹ ਕਹਿੰਦੇ ਕਿ ਮੈਂ ਕਦੇ ਵੀ ਗੁਰੂ ਘਰ ਨਹੀਂ ਗਿਆ ਤੇ ਨਾ ਹੀ ਕਦੇ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ ਅੰਮ੍ਰਿਤਸਰ ਸਾਹਿਬ ਵਿਖੇ ਗਿਆ ਹਾਂ ਤੇ ਨਾ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਉੱਤੇ ਆਇਆ ਹਾਂ। ਪਰ ਸੰਗਤ ਜੀ, ਉਹ ਦੱਸਦੇ ਨੇ ਕਿ ਮੈਂ ਟੀਵੀ ਤੇ ਮੋਬਾਈਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ chupehra sahib ਬਾਰੇ ਬਹੁਤ ਕੁਝ ਸੁਣਿਆ ਹੋਇਆ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਜੋ chupehra sahib ਕੱਟਦੀਆਂ ਨੇ, ਬਾਬਾ ਜੀ ਸਭ ਦੀਆਂ ਮਨੋਕਾਮਨਾਵਾਂ ਅਰਦਾਸਾਂ ਪੂਰੀਆਂ ਕਰਦੇ ਨੇ। ਉਹ ਕਹਿੰਦੇ ਕਿ ਅਕਸਰ ਹੀ ਮੈਂ ਟੀਵੀ ਜਾਂ ਮੋਬਾਈਲ ਤੇ ਰੋਜ਼ ਸੁਣਦਾ ਸੀ। ਉਹ ਵੀਰ ਕਹਿੰਦਾ ਕਿ ਮੈਂ ਇੱਕ ਜ਼ਿਮੀਂਦਾਰ ਹਾਂ, ਮੇਰਾ ਇੱਕ ਬਾਗ ਹੈ, ਉਹਦੇ ਵਿੱਚ ਖੇਤ ਹੈ, ਖੇਤ ਵਿੱਚ ਫਲਾਂ ਦੀ ਖੇਤੀ ਕਰਦਾ ਹਾਂ। ਉਸ ਦਾ ਫਲਾਂ ਦਾ ਬਾਗ ਹੈ ਜਿੱਥੇ ਉਹ ਫਲ ਲਗਾਉਂਦਾ ਸੀ, ਉਹਨਾਂ ਨੂੰ ਵੇਚ ਕੇ ਜੋ ਪੈਸੇ ਬਣਦੇ ਸਨ ਉਸ ਨਾਲ ਹੀ ਆਪਣਾ ਘਰ ਚਲਾਉਂਦਾ ਸੀ। ਇਸੇ ਤਰ੍ਹਾਂ ਕੁਝ ਸਮਾਂ ਬੀਤ ਗਿਆ ਤੇ ਉਹ ਵੀਰ ਕਹਿੰਦਾ ਕਿ ਉਸ ਬਾਗ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਲੱਗਾ। ਉਸ ਦੇ ਸਾਰੇ ਫਲ ਗਲਣ ਸੜਨ ਲੱਗੇ, ਕਈ ਬੂਟੇ ਵੀ ਸੁੱਕ ਜਾਂਦੇ, ਪਤਾ ਨਹੀਂ ਕੀ ਪ੍ਰੋਬਲਮ ਆ ਗਈ, ਫਲ ਵੀ ਖਰਾਬ ਹੋਣੇ ਸ਼ੁਰੂ ਹੋ ਗਏ, ਕੁਝ ਬੂਟੇ ਵੀ ਖਰਾਬ ਹੋ ਗਏ। ਜੋ ਥੋੜੇ ਬਹੁਤ ਬੂਟੇ ਬਚੇ ਸੀ ਉਹਨਾਂ ਨੂੰ ਫਲ ਨਹੀਂ ਸੀ ਲੱਗਦਾ। ਇਸੇ ਤਰ੍ਹਾਂ ਸੰਗਤ ਜੀ, ਵੀਰ ਜੀ ਅੱਗੇ ਦੱਸਦੇ ਨੇ ਕਿ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇੱਥੋਂ ਤੱਕ ਕਿ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਗਿਆ। ਉਹ ਕਹਿੰਦੇ ਕਿ ਕਿਤੇ ਵੀ ਪੈਸਾ ਆਉਣ ਦੀ ਉਮੀਦ ਨਹੀਂ ਸੀ, ਲੋਕਾਂ ਦੇ ਕੋਲੋਂ ਮੰਗ ਕੇ ਆਪਣੇ ਘਰ ਦੀ ਰੋਟੀ ਦਾ ਗੁਜ਼ਾਰਾ ਕਰਨਾ ਪੈਂਦਾ।
ਇੱਥੋਂ ਤੱਕ ਕਿ ਇਹ ਟਾਈਮ ਆ ਗਿਆ ਕਿ ਰਿਸ਼ਤੇਦਾਰਾਂ ਨੇ ਵੀ ਬੋਲਣਾ ਬੰਦ ਕਰ ਦਿੱਤਾ ਕਿ ਕਿਤੇ ਸਾਡੇ ਕੋਲੋਂ ਪੈਸੇ ਨਾ ਮੰਗ ਲਵੇ ਜਾਂ ਸਾਡੇ ਤੋਂ ਕੋਈ ਚੀਜ਼ ਨਾ ਮੰਗ ਲਵੇ। ਸੰਗਤ ਜੀ, ਉਹ ਵੀਰ ਨੁਕਸਾਨ ਦੇਖ ਕੇ ਕਹਿੰਦਾ ਕਿ ਮੇਰਾ ਤਾਂ ਜੀਉਣ ਨੂੰ ਜੀਵ ਨਹੀਂ ਸੀ ਕਰਦਾ ਕਿ ਇੰਨਾ ਜ਼ਿਆਦਾ ਘਾਟਾ ਪੈ ਗਿਆ ਹੈ। ਉਹ ਬਹੁਤ ਦੁਖੀ ਹੋਇਆ। ਫਿਰ ਉਸ ਦੀ ਘਰਵਾਲੀ ਨੇ ਉਸ ਨੂੰ ਹਿੰਮਤ ਦਿੱਤੀ। ਉਸ ਨੇ ਕਿਹਾ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਬਾਰੇ ਬਹੁਤ ਸੁਣਿਆ ਹੈ, ਕਿਵੇਂ ਸੰਗਤਾਂ chupehra sahib ਕੱਟ ਕੇ ਅਰਦਾਸ ਬੇਨਤੀਆਂ ਕਰਦੀਆਂ ਨੇ ਤੇ ਬਾਬਾ ਜੀ ਉਹਨਾਂ ਦੀ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਤਾਂ ਉਸ ਨੇ ਕਿਹਾ ਕਿ ਆਪਣੇ ਕੋਲ ਇੰਨੇ ਪੈਸੇ ਕਿੱਥੇ ਕਿ ਮੈਂ ਉਹਨਾਂ ਦੇ ਦਰ ਤੇ ਜਾ ਸਕਾਂ। ਫਿਰ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੇਰੇ ਕੋਲ ਤਾਂ ਕਿਰਾਏ ਦੇ ਲਈ ਕੋਈ ਪੈਸਾ ਵੀ ਨਹੀਂ। ਫਿਰ ਉਸੇ ਰਾਤ ਜਦੋਂ ਵੀਰ ਉਹ ਸੁੱਤਾ ਤਾਂ ਉਸ ਨੂੰ ਸੁਪਨੇ ਦੇ ਵਿੱਚ ਇੱਕ ਸਿੰਘ ਨੇ ਦਰਸ਼ਨ ਦਿੱਤੇ ਤੇ ਕਿਹਾ, ਤੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਹੀਂ ਜਾ ਸਕਦਾ ਤਾਂ ਕੋਈ ਗੱਲ ਨਹੀਂ, ਬਾਬਾ ਜੀ ਤਾਂ ਹਰ ਥਾਂ ਮੌਜੂਦ ਨੇ। ਜਦੋਂ ਵੀ ਕੋਈ ਉਹਨਾਂ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ ਤਾਂ ਉਹ ਉੱਥੇ ਪਹੁੰਚ ਜਾਂਦੇ ਨੇ। ਉਹਨਾਂ ਨੇ ਫਿਰ ਕਿਹਾ ਕਿ ਜੋ ਤੇਰਾ ਬਾਗ ਹੈ ਉਸ ਦੇ ਵਿੱਚ ਬਾਣੀ ਪੜ੍ਹਿਆ ਕਰ, ਜੋ ਵੀ ਤੁਸੀਂ ਪਾਠ ਕਰ ਸਕਦੇ ਹੋ ਬਾਗ ਦੇ ਵਿੱਚ ਹੀ ਕਰ ਲਿਆ ਕਰੋ। ਜੋ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ chupehra sahib ਕੱਟਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਬਾਬਾ ਜੀ ਜ਼ਰੂਰ ਕਿਰਪਾ ਕਰਨਗੇ। ਜਦੋਂ ਵੀਰ ਕਹਿੰਦੇ ਕਿ ਮੈਂ ਸਵੇਰੇ ਉੱਠਿਆ ਤਾਂ ਮੈਂ ਉਵੇਂ ਹੀ ਕੀਤਾ, ਮੈਂ ਇੱਕ ਸਾਫ਼ ਕੱਪੜਾ ਲਿਆ, ਆਪਣੇ ਬਾਗ ਦੇ ਵਿੱਚ ਵਿਛਾ ਕੇ ਉਸ ਦੇ ਉੱਪਰ ਬੈਠ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਇਸੇ ਤਰ੍ਹਾਂ ਸੰਗਤ ਜੀ, ਉਹ ਵੀਰ ਕਹਿੰਦੇ ਕਿ chupehra sahib ਦੇ ਵਿੱਚ ਜੋ ਬਾਣੀ ਪੜ੍ਹੀ ਜਾਂਦੀ ਸੀ ਉਹ ਮੈਂ ਸਾਰੀ ਬਾਣੀ ਪੜ੍ਹੀ। ਪਹਿਲਾ ਹੀ chupehra ਸੀ ਤੇ ਪਹਿਲਾ ਹੀ ਐਤਵਾਰ ਸੀ। ਬਾਣੀ ਪੜ੍ਹਨ ਤੋਂ ਬਾਅਦ ਉਸ ਦੇ ਬਾਗ ਵਿੱਚ ਜੋ ਫਲ ਡਿੱਗਦਾ ਸੀ ਉਹ ਡਿੱਗਣੋਂ ਹਟ ਗਿਆ। ਤੇ ਫਿਰ ਜਦੋਂ ਉਸਨੇ ਦੂਜੇ ਐਤਵਾਰ ਬਾਣੀ ਪੜ੍ਹੀ ਤਾਂ ਜਿੰਨਾ ਬੂਟਿਆਂ ਨੂੰ ਫਲ ਨਹੀਂ ਸੀ ਲੱਗਦਾ ਉਹਨਾਂ ਨੂੰ ਫਲ ਲੱਗਣੇ ਸ਼ੁਰੂ ਹੋ ਗਏ। ਤਾਂ ਇਸੇ ਤਰ੍ਹਾਂ ਸੰਗਤ ਜੀ, ਉਸਨੇ ਸੱਚੇ ਮਨ ਦੇ ਨਾਲ ਬਾਣੀ ਪੜ੍ਹੀ। ਫਿਰ ਜਦੋਂ ਫਲ ਵੱਡੇ ਹੋਏ ਤੇ ਉਸਨੇ ਫਲ ਨੂੰ ਵੇਚ ਕੇ ਜੋ ਕੁਝ ਪੈਸੇ ਜੋੜੇ ਤੇ ਉਹਨਾਂ ਪੈਸਿਆਂ ਦੇ ਨਾਲ ਉਹ ਛੋਟੇ ਜਿਹੇ ਸਪੀਕਰ ਲੈ ਆਇਆ ਤੇ ਨਾਲ ਹੀ ਉਸਨੇ ਇੱਕ ਮਾਈਕ ਵੀ ਖਰੀਦਿਆ। ਤੇ ਫਿਰ ਉਸ ਵੀਰ ਨੇ ਸਾਰੇ ਸਪੀਕਰ ਇਕੱਲੇ ਇਕੱਲੇ ਬੂਟੇ ਦੇ ਨਾਲ ਬੰਨ੍ਹ ਦਿੱਤੇ ਤੇ ਆਪ ਮਾਈਕ ਦੇ ਵਿੱਚ ਬਾਣੀ ਪੜ੍ਹਨ ਲੱਗਾ। ਇਸ ਤਰ੍ਹਾਂ ਬਾਗ ਦੇ ਵਿੱਚ ਇੰਨਾ ਫਲ ਲੱਗਣਾ ਸ਼ੁਰੂ ਹੋ ਗਿਆ ਕਿ ਉਹ ਬਹੁਤ ਖੁਸ਼ ਹੋਇਆ ਤੇ ਉਸ ਨੂੰ ਹੁਣ ਕੁਝ ਪੈਸੇ ਵੀ ਜੁੜ ਗਏ। ਫਿਰ ਇੱਕ ਰਾਤ ਉਸ ਨੂੰ ਸੁਪਨੇ ਦੇ ਵਿੱਚ ਇੱਕ ਸਿੰਘ ਨੇ ਦਰਸ਼ਨ ਦਿੱਤੇ ਤੇ ਉਸ ਨੇ ਕਿਹਾ ਕਿ ਹੁਣ ਇਹੋ ਬਾਣੀ ਪੜ੍ਹੀ ਜਾਇਆ ਕਰੋ ਤੇ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਜ਼ਰੂਰ ਜਾਣਾ। ਜਦੋਂ ਉਹ ਉੱਠਿਆ ਤਾਂ ਉਸਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣ ਦਾ ਮਨ ਬਣਾ ਲਿਆ। ਇਸੇ ਤਰ੍ਹਾਂ ਸੰਗਤ ਜੀ, ਉਹ ਵੀਰ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਿਆ, ਉੱਥੇ ਜਾ ਕੇ ਪਾਠ ਕਰਕੇ ਅਰਦਾਸ ਬੇਨਤੀ ਕੀਤੀ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਇਸ ਤਰ੍ਹਾਂ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਉਸ ਤੋਂ ਬਾਅਦ ਉਹ ਹਮੇਸ਼ਾ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣ ਲੱਗ ਗਿਆ ਤੇ ਉਹਨਾਂ ਨੂੰ ਬਾਬਾ ਜੀ ਨੇ ਸਭ ਕੁਝ ਦੇ ਦਿੱਤਾ। ਬਾਬਾ ਜੀ ਨੇ ਉਸ ਵੀਰ ਦੇ ਕਾਰੋਬਾਰ ਵਿੱਚ ਕਿਰਪਾ ਕਰ ਦਿੱਤੀ, ਬਾਗ ਦੇ ਵਿੱਚ ਬਹੁਤ ਵਧੀਆ ਫਲ ਲੱਗੇ।
ਇਸੇ ਤਰ੍ਹਾਂ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਉਸ ਵੀਰ ਦਾ ਕੋਈ ਵੀ ਕੰਮ ਨਹੀਂ ਸੀ ਬਣਦਾ, ਜੋ ਕਿ ਇੱਕ ਛੋਟਾ ਜਿਹਾ ਬਾਗ ਸੀ, ਉਹਦੇ ਵਿੱਚ ਜੋ ਫਲ ਸੀ ਉਹ ਗਲਨੇ ਸੜਨੇ ਸ਼ੁਰੂ ਹੋ ਗਏ ਸੀ। ਫਿਰ ਬਾਬਾ ਜੀ ਨੇ ਉਹਨਾਂ ਦੇ ਕਾਰੋਬਾਰ ਵਿੱਚ ਕਿਰਪਾ ਕੀਤੀ, ਬਹੁਤ ਵਧੀਆ ਫਲ ਵੀ ਲੱਗ ਪਏ। ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਸ ਵੀਰ ਤੇ ਕਿਰਪਾ ਕਰ ਦਿੱਤੀ। ਉਸ ਵੀਰ ਦੀ ਘਰ ਬੈਠਿਆਂ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਕੀਤੀ ਹੋਈ ਅਰਦਾਸ ਪ੍ਰਵਾਨ ਕੀਤੀ, ਉਹਨਾਂ ਦੇ ਕਾਰਜ ਸਿੱਧ ਕੀਤੇ। ਇਸੇ ਤਰ੍ਹਾਂ ਸੰਗਤ ਜੀ, ਭਾਵੇਂ ਦੁਨੀਆ ਕਿਸੇ ਵੀ ਕੋਨੇ ਵਿੱਚ ਕਿਉਂ ਨਾ ਬੈਠੀ ਹੋਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰੀਏ ਤਾਂ ਬਹੁਤ ਜਲਦੀ ਕਿਰਪਾ ਵੀ ਕਰਦੇ ਨੇ। ਬਸ ਸਾਨੂੰ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਰੱਖ ਕੇ ਬਾਬਾ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਚਾਹੀਦੀ ਹੈ। ਸ਼ਰਧਾ ਭਾਵਨਾ ਰੱਖਣੀ ਚਾਹੀਦੀ ਹੈ, ਵਿਸ਼ਵਾਸ ਬਣਾਉਣਾ ਚਾਹੀਦਾ ਹੈ, ਕਦੇ ਵੀ ਡੋਲਣਾ ਨਹੀਂ ਚਾਹੀਦਾ, ਚਾਹੇ ਕਿੰਨਾ ਵੀ ਮਾੜਾ ਸਮਾਂ ਕਿਉਂ ਨਾ ਆ ਜਾਵੇ। ਪਾਤਸ਼ਾਹ ਜੀ ਦੇ ਉੱਪਰ ਸਾਨੂੰ ਭਰੋਸਾ ਰੱਖਣਾ ਚਾਹੀਦਾ ਹੈ, ਉਹ ਸਭ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਦੇ ਨੇ। ਸੰਗਤ ਜੀ, ਮੈਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦਾ ਰਹਾਂਗਾ, ਸੋ ਜੁੜੇ ਰਹੋ ਇਸ ਚੈਨਲ ਦੇ ਨਾਲ। ਫਿਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।